ਅੱਜ ਅਸੀਂ ਪਾਤੜਾਂ ਮੰਡੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਪਾਸੇ ਕਿਸਾਨ ਨੇ ਤੇ ਦੂਜੇ ਪਾਸੇ ਜਿਹੜਾ ਆੜ੍ਹਤੀਆ ਭਾਈਚਾਰਾ ਹੈ, ਉਹ ਆਪਣਾ ਧਰਨਾ ਦੇ ਰਹੇ ਤੇ ਇੱਕ ਪਾਸੇ ਕਿਸਾਨ ਧਰਨਾ ਦੇ ਰਹੇ ਨੇ।
ਪ੍ਰਧਾਨ ਜੀ, ਉਰੇ ਆਇਓ। ਦਲੇਰ।
ਹੁਣ ਆਪਾਂ ਪਹਿਲਾਂ ਆੜ੍ਹਤੀਆ ਭਾਈਚਾਰੇ ਨਾਲ ਗੱਲ ਕਰਦੇ ਹਾਂ ਕਿ ਕੀ ਕਾਰਨ ਰਹੇ ਨੇ, ਕਿਉਂ ਮੰਡੀ ਦੇ ਜਿਹੜੇ ਜੰਦੇ ਨੇ
ਦੇਖੀ।
ਮੇਰੇ ਦਰਦ ਹੋਏਗਾ ਬਹੁਤ।
ਕੋਈ ਨਹੀਂ, ਕੋਈ ਨਹੀਂ।
ਦੁਕਾਨਾਂ ਤੋਂ ਹਰ ਇੱਕ ਜ਼ਿਮੀਂਦਾਰ ਆਉਂਦਾ, ਉਹਨਾਂ ਦੁਕਾਨਾਂ ਨੂੰ ਜੰਦੇ ਲਾ ਕੇ ਜਿਹੜੇ ਆੜ੍ਹਤੀਆ ਭਾਈਚਾਰਾ ਹੈ, ਉਹ ਧਰਨੇ ਤੇ ਬਹਿ ਗਏ। ਹਾਂਜੀ ਪ੍ਰਧਾਨ ਜੀ, ਕੀ ਅਸਲ ਮਸਲਾ ਕੀ ਹੈ, ਕਿਸ ਗੱਲ ਕਰਕੇ ਸਾਰੀ ਮੰਡੀ ਹੈ ਜਿਹੜੀ ਉਹ ਬਿਲਕੁਲ ਬੰਦ ਪਈ ਹੈ?
ਸਾਡੇ ਇੱਕ ਆੜ੍ਹਤੀ ਵੀਰ ਦੀ ਦੁਕਾਨ ਦੇ ਉੱਤੇ ਕਿਸਾਨ ਯੂਨੀਅਨ ਨੇ ਜਬਰੀ ਕਬਜ਼ਾ ਕੀਤਾ ਹੋਇਆ। ਕੋਈ ਉਹ ਦੋ ਆਪਣਾ ਜ਼ਿਮੀਂਦਾਰ ਦਾ ਤੇ ਆੜ੍ਹਤੀ ਦਾ ਕੋਈ ਲੈਣ ਦੇਣ ਸੀ, ਜਿਹਦੇ ਵਿੱਚ ਆੜ੍ਹਤੀ ਨੇ ਲੈਣ ਦੇਣ ਕਰ ਲਿਆ ਸੀਗਾ ਤੇ ਉਹ ਮੰਨ ਕੇ ਵੀ ਗਏ ਸਾਰਾ ਪਰਿਵਾਰ ਵੀ ਸਾਡੇ ਕੋਲੇ ਪੈਸੇ ਆ ਗਏ ਨੇ। ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ ਕੀ ਨਾ ਹੋਇਆ, ਉਹਨਾਂ ਦੀ ਮੁੱਕਰ ਮਕਰਾਈ ਹੋਈ ਤੇ ਉਹਨਾਂ ਨੇ ਆ ਕੇ ਕਿਸਾਨ ਯੂਨੀਅਨ ਨੇ ਧਰਨਾ ਦੇ ਲਿਆ। ਸਾਡੇ ਉਸ ਸੰਬੰਧ ਦੇ ਵਿੱਚ ਅਸੀਂ ਇੱਕ ਗੱਲ ਕਹੀ, ਮੇਰੇ ਕੋਲੇ ਵੀ ਉਹ ਆ ਕੇ ਮਾਤਾ ਕਹਿ ਕੇ ਗਈ ਵੀ ਸਾਡੇ ਕੋਲੇ ਪੈਸੇ ਸਾਰੇ ਆ ਗਏ। ਜਦੋਂ ਪੈਸੇ ਆ ਗਏ, ਫਿਰ ਉਹਦਾ ਦੁਕਾਨ ਤੇ ਧਰਨਾ ਦੇਣ ਦਾ ਕੀ ਤੁਕ ਬਣਦਾ ਸੀਗਾ? ਉਸ ਦੇ ਸੰਦਰਭ ਦੇ ਵਿੱਚ ਅਸੀਂ ਮੰਡੀ ਬੰਦ ਰੱਖੀ। ਅਸੀਂ ਪ੍ਰਸ਼ਾਸਨ ਕੋਲੇ ਗਏ, ਪ੍ਰਸ਼ਾਸਨ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਉਸ ਦੇ ਦਿਵਸ ਦੇ ਵਿੱਚ ਅਸੀਂ ਨੇ ਇੱਥੇ ਅਨਾਜ ਮੰਡੀ ਬੰਦ ਕਰਕੇ ਅਸੀਂ ਆਪਣਾ ਧਰਨਾ ਜਾਰੀ ਰੱਖਿਆ ਹੋਇਆ। ਅੱਜ ਸਾਰੀ ਮੰਡੀ ਨੇ, ਮੈਨੂੰ ਪ੍ਰਧਾਨ ਹੋਣ ਦੇ ਨਾਤੇ, ਸਾਰੀ ਮੰਡੀ ਨੇ 175 ਦੁਕਾਨਾਂ ਦੀਆਂ ਚਾਬੀਆਂ ਇੱਥੇ ਲਿਆ ਕੇ ਰੱਖਤੀਆਂ ਵੀ ਇਸ ਹਾਲਾਤਾਂ ਦੇ ਵਿੱਚ ਅਸੀਂ ਕਾਰੋਬਾਰ ਨਹੀਂ ਕਰ ਸਕਦੇ ਤੇ ਅਸੀਂ ਇਸ ਕਰਕੇ ਆਹ ਫੜੋ ਸਾਡੇ ਸਾਹਮਣੇ ਚਾਬੀਆਂ, ਤੇ ਅਸੀਂ ਆਪਣਾ ਇਸ ਤਰ੍ਹਾਂ ਕੰਮ ਕਾਰੋਬਾਰ ਨਹੀਂ ਕਰਦੇ। ਉਹਦੇ ਸੰਬੰਧ ਦੇ ਵਿੱਚ ਹੁਣ ਸਾਨੂੰ ਮਾਨਯੋਗ ਥਾਣਾ ਸਦਰ ਪੁਲਿਸ ਨੇ ਤੇ ਐਮਐਲਏ ਸਾਹਿਬ ਨੇ ਸਾਨੂੰ ਉੱਥੇ ਬੁਲਾਇਆ ਸੀਗਾ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਕਿ ਤੁਹਾਡੇ ਨਾਲ ਕੋਈ ਕਿਸੇ ਕਿਸਮ ਦਾ ਧੱਕਾ ਨਹੀਂ ਹੋਊਗਾ, ਜਿਹਦਾ ਕੋਈ ਦੋਸ਼ੀ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਤੁਹਾਡੀ ਦੁਕਾਨ ਹੈ ਜਿਹੜੀ ਖਾਲੀ ਕਰਾਈ ਜਾਊਗੀ। ਅਸੀਂ ਹੁਣ
ਜਿਹੜੀ ਦੁਕਾਨ ਹੈ ਜੀ, ਉਸ ਦੇ ਉੱਤੇ ਕਬਜ਼ਾ ਕਰ ਲਿਆ ਗਿਆ ਜੇ ਗੱਲ ਕਰੀਏ, ਜਾਂ ਫਿਰ ਦੁਕਾਨ ਦੇ ਅੱਗੇ ਧਰਨਾ ਦਿੱਤਾ ਜਾ ਰਿਹਾ?
ਨਹੀਂ ਨਹੀਂ ਜੀ, ਦੁਕਾਨ ਦੇ ਅੱਗੇ ਤਾਂ ਬੈਠੇ ਬੈਠੇ ਨੇ। ਉਹ ਜੋ ਅੰਦਰ ਵੜ ਕੇ ਦੁਕਾਨ ਤੇ, ਸਾਡਾ ਜਿੰਦਾ ਲੱਗਿਆ ਹੋਇਆ ਸੀਗਾ, ਸਾਡਾ ਜਿੰਦਾ ਤੋੜ ਕੇ ਉਹ ਅੰਦਰ ਬੈਠੇ ਨੇ। ਸਾਡੇ ਬੰਦਾ ਜਿਹੜਾ ਸਾਡੀ ਦੁਕਾਨ ਦਾ ਮੁਨੀਮ ਸੀ ਜਾਂ ਮਾਲਕ ਸੀ, ਉਹਨਾਂ ਨੂੰ ਅੰਦਰ ਨਹੀਂ ਵੜਨ ਦਿੰਦੇ ਤੇ ਉਹ ਕਬਜ਼ਾ ਹੀ ਹੋ ਗਿਆ ਤੇ ਫਿਰ ਹੋਰ ਹੋਇਆ ਕੀ ਹੈ ਉਹ? ਹਾਂਜੀ।
ਠੀਕ ਹੈ ਜੀ, ਸਾਡਾ ਮਤਲਬ, ਕਬਜ਼ਾ ਜਿਹੜਾ ਉਹ ਕੀਤਾ ਹੋਇਆ। ਅੱਛਾ, ਰਾਤ ਨੂੰ ਵੀ ਸੌਂਦੇ ਨੇ। ਸੋ ਅਗਲੀ ਗੱਲ ਜੇ ਮੈਂ ਕਰਾਂ, ਐਮਐਲਏ ਸਾਹਿਬ, ਹਲਕਾ ਵਿਧਾਇਕ ਵੱਲੋਂ ਕੀ ਵਿਸ਼ਵਾਸ ਦਿਵਾਇਆ ਗਿਆ ਜੀ?
ਹਲਕਾ ਐਮਐਲਏ ਸਾਹਿਬ ਦਿੱਲੀ ਗਏ ਹੋਏ ਸੀ, ਉਹ ਵਿਸ਼ੇਸ਼ ਤੌਰ ਤੇ ਇਸ ਮਸਲੇ ਨੂੰ ਹੱਲ ਕਰਾਉਣ ਵਾਸਤੇ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਕਿਹਾ ਵੀ ਜਿਹੜਾ ਕੋਈ ਇਹਨਾਂ ਦੀ ਕੋਈ ਬਣਦੀ ਕਾਰਵਾਈ ਆ ਕਰੋ ਤੇ ਜਿਹੜਾ ਕੋਈ ਦੁਕਾਨ ਤੇ ਕਬਜ਼ਾ ਕੀਤਾ ਹੈ, ਇਸ ਨੂੰ ਖਾਲੀ ਕਰਾਓ। ਅਗਰ ਉਹ ਸਾਡੀ ਦੁਕਾਨ ਇਹ ਖਾਲੀ ਕਰਾ ਦਿੰਦੀ ਹੈ ਤਾਂ ਅਸੀਂ ਆਪਣੀ ਜਿਹੜਾ ਧਰਨਾ ਹੈ ਜਾਂ ਸਾਡੀ ਜਿਹੜੀ ਹੜਤਾਲ ਹੈ, ਅਸੀਂ ਉਹ ਵਾਪਸ ਲੈ ਲਵਾਂਗੇ ਤੇ ਚਾਬੀਆਂ ਦੁਕਾਨਾਂ ਲੈ ਕੇ ਸਵੇਰੇ ਖੋਲ੍ਹ ਲਵਾਂਗੇ। ਪਰ ਅਸੀਂ ਇੰਤਜ਼ਾਰ ਕਰਦੇ ਹਾਂ ਵੀ ਸਾਡੀ ਉਸ ਗੱਲ ਤੇ ਅਮਲ ਕਿੰਨਾ ਕੁ ਹੋ ਰਿਹਾ ਤੇ ਕਦੋਂ ਹੁੰਦਾ ਹੈ।